ਕਾਂਗਰਸ ਦੇ ਵਿੱਚ ਸਭ ਕੁਝ ਠੀਕ ਨਹੀਂ, ਇਹ ਤਾਂ ਤੁਹਾਨੂੰ ਕਈ ਵਾਰ ਪਹਿਲਾਂ ਵੀ ਦੱਸਿਆ ਜਾ ਚੁੱਕਿਆ, ਪਰ ਚੰਨੀ, ਬਾਜਵਾ ਤੇ ਵੜਿੰਗ ਦੀ ਦਾਲ ਨਹੀਂ ਗਲ ਰਹੀ, ਇਹ ਖਬਰਾਂ ਹੁਣ ਨਿਕਲ ਕੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਚੰਨੀ ਨੂੰ ਫਾਡੀ ਕਰਨ ਦੇ ਲਈ ਕਾਂਗਰਸ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਗੇਮ ਖੇਡੀ ਜਾ ਰਹੀ ਹੈ। ਇਹ ਹੁਣ ਗੱਲਾਂ ਖੁੱਲ੍ਹੇਆਮ ਤੇ ਸੂਤਰਾਂ ਦੇ ਹਵਾਲੇ ਨਾਲ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਨੇ ਜਲੰਧਰ ਜ਼ਿਮਨੀ ਚੋਣ ਕੀ ਹਾਰੀ ਕਿ ਕਾਂਗਰਸ ਦੇ ਅੰਦਰਲਾ ਕਲੇਸ਼ ਖੁੱਲ੍ਹ ਕੇ ਬਾਹਰ ਆ ਗਿਆ। ਜਿਹੜਾ ਦੱਬੀ ਜ਼ਬਾਨ 'ਚ ਗੱਲਾਂ ਹੁੰਦੀਆਂ ਸੀ, ਉਹ ਖੁੱਲ੍ਹ ਕੇ ਹੋਣ ਲੱਗੀਆਂ। ਕਾਂਗਰਸ ਦੇ ਅੰਦਰ ਖਲਾਰਾ ਕਾਫੀ ਵੱਡਾ ਪਿਆ ਹੋਇਆ ਹੈ। ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਦੇ ਵਿੱਚ ਚੰਨੀ ਦੇ ਹੱਥ ਕਮਾਨ ਸੀ। ਚੰਨੀ ਨੂੰ ਹਰਾਉਣ ਦੇ ਲਈ ਹਰ ਹੀਲਾ ਵਰਤਿਆ ਗਿਆ। ਚੋਣ ਕਿਹਾ ਜਾਂਦਾ ਹੈ ਕਿ ਵਰਸਸ ਸੀਐਮ, ਸਾਬਕਾ ਸੀਐਮ ਹੋ ਚੁੱਕੀ ਸੀ। ਇਸੇ ਦਰਮਿਆਨ ਚੰਨੀ ਹੁਣੀ ਤੀਜੇ ਨੰਬਰ ਤੇ ਖਿਸਕ ਗਏ, ਜਾਣੀ ਕਿ ਕਾਂਗਰਸ ਤੀਜੇ ਨੰਬਰ ਤੇ ਆਈ। ਸਾਰੀ ਕਮਾਨ ਚੰਨੀ ਦੇ ਹੱਥ ਸੀ। ਜਾਣਕਾਰ ਦੱਸਦੇ ਆ ਕਿ ਇਸ ਹਲਕੇ ਦੇ ਵਿੱਚ ਰਾਜਾ ਵੜਿੰਗ, ਚੰਨੀ ਤੇ ਪ੍ਰਤਾਪ ਬਾਜਵਾ, ਇਹਨਾਂ ਤਿੰਨਾਂ ਦੀ ਦਾਲ ਗਲਦੀ ਹੋਈ ਵਿਖਾਈ ਨਹੀਂ ਦਿੱਤੀ। ਇਸ ਹਲਕੇ 'ਚ ਹੀ ਨਹੀਂ, ਪੂਰੇ ਪੰਜਾਬ ਦੀ ਕਾਂਗਰਸ ਦੇ ਅੰਦਰ। ਜਾਣਕਾਰ ਦੱਸਦੇ ਆ ਕਿ ਚੰਨੀ ਦਾ ਵਧਿਆ ਹੋਇਆ ਕੱਦ ਹੈ ਜਿਹੜਾ ਜਲੰਧਰ ਦੀ ਲੋਕ ਸਭਾ ਚੋਣ ਜਿੱਤਣ ਤੋਂ ਬਾਅਦ, ਉਹ ਕਈ ਕਾਂਗਰਸੀਆਂ ਨੂੰ ਰਾਸ ਨਹੀਂ ਆ ਰਿਹਾ ਤੇ ਇਸੇ ਕਰਕੇ ਚੰਨੀ ਕਿਸੇ ਪ੍ਰਕਾਰ ਵੱਡੇ ਕੱਦ ਦੇ ਆਗੂ ਨਾ ਬਣ ਜਾਣ, ਉਹਨਾਂ ਦੇ ਲਈ ਜਿਹੜਾ ਹੈ ਉਹ ਰਾਹ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਾਂਗਰਸ ਦੇ ਅੰਦਰ। ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਉਪ ਚੋਣ ਦੇ ਨਤੀਜੇ ਵਿੱਚ ਕਾਂਗਰਸ ਤੀਜੇ ਸਥਾਨ ਤੇ ਰਹੀ ਹੈ। ਇਸ ਚੋਣ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਲੰਧਰ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਸੁਰ ਆਪਸ ਵਿੱਚ ਨਹੀਂ ਰਲੇ, ਜਿਸ ਦਾ ਨੁਕਸਾਨ ਜਿਹੜਾ ਹੈ ਉਹ ਕਾਂਗਰਸ ਨੂੰ ਭੁਗਤਣਾ ਪਿਆ ਹੈ। ਇਸ ਨਤੀਜੇ ਵਿੱਚ ਕਾਂਗਰਸ ਦੀਆਂ 38 ਦਿਨਾਂ ਵਿੱਚ 27,000 ਤੋਂ ਵੱਧ ਵੋਟਾਂ ਘਟ ਗਈਆਂ। ਇਹਨਾਂ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ 44,000 ਤੋਂ ਵੱਧ ਵੋਟਾਂ ਲੈ ਕੇ ਗਈ ਸੀ ਅਤੇ ਉਹ ਉਪ ਚੋਣ ਦੇ 13 ਜੁਲਾਈ ਨੂੰ ਆਏ ਨਤੀਜਿਆਂ ਵਿੱਚ 20,000 ਦਾ ਅੰਕੜਾ ਵੀ ਪਾਰ ਨਾ ਕਰ ਸਕੀ। ਲੋਕ ਸਭਾ ਚੋਣਾਂ ਵਿੱਚ ਚਰਨਜੀਤ ਸਿੰਘ ਚੰਨੀ ਉਮੀਦਵਾਰ ਸੀ ਤੇ ਉਪ ਚੋਣ ਵਿੱਚ ਬੀਬੀ ਸੁਰਿੰਦਰ ਕੌਰ। ਲੋਕਾਂ ਨੇ ਇਸ ਬਦਲੇ ਮਿਜਾਜ ਨੂੰ ਕਾਂਗਰਸ ਨੇ ਸਮਝਣ ਵਿੱਚ ਕਿਤੇ ਭੁੱਲ ਕਰ ਦਿੱਤੀ ਤੇ ਉਹ ਪਹਿਲੇ ਸਥਾਨ ਤੋਂ ਖਿਸਕ ਕੇ ਤੀਜੇ ਸਥਾਨ ਤੇ ਜਾ ਗਈ। ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਤੀਜੇ ਥਾਂ ਤੇ ਰਹੀ ਸੀ। ਇਸ ਉਪ ਚੋਣ ਵਿੱਚ ਆਮ ਆਦਮੀ ਪਾਰਟੀ ਨੇ ਬੜੀ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਕਾਂਗਰਸ ਦੀ ਚੋਣ ਮੁਹਿੰਮ ਲਗਾਤਾਰ ਇਸ ਮਾਮਲੇ ਵਿੱਚ ਕਮਜ਼ੋਰ ਹੁੰਦੀ ਗਈ। ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਮੁੱਖ ਮੰਤਰੀ ਤੇ ਐਮਪੀ ਚਰਨਜੀਤ ਸਿੰਘ ਚੰਨੀ ਦਾ ਆਪਸੀ ਤਾਲਮੇਲ ਵੀ ਕਿਧਰੇ ਨਜ਼ਰ ਨਹੀਂ ਆਇਆ। ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦਾ ਐਲਾਨ ਹੁੰਦੇ ਹੀ 21 ਦਾਅਵੇਦਾਰ ਸਾਹਮਣੇ ਆਏ, ਪਰ ਕਾਂਗਰਸ ਪਾਰਟੀ ਨੇ ਸਾਬਕਾ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਨੂੰ ਟਿਕਟ ਦੇ ਕੇ ਸਾਰਿਆਂ ਨੂੰ ਸ਼ਾਂਤ ਕਰ ਦਿੱਤਾ। ਬਹੁਤੇ ਆਗੂ ਟਿਕਟਾਂ ਨਾ ਮਿਲਣ ਤੇ ਆਪਣੀ ਨਾਰਾਜ਼ਗੀ ਜ਼ਾਹਰ ਕਰਦੇ ਜੋ ਵੋਟ ਪਾਉਣ ਵੀ ਨਹੀਂ ਨਿਕਲੇ। ਤਰਸੇਮ ਸਿੰਘ ਲਖੋਤਰਾ ਤੇ ਰਾਜੀਵ ਟਿੱਕਾ ਵਰਗੇ ਸੀਨੀਅਰ ਆਗੂ ਪਾਰਟੀ ਛੱਡ ਗਏ।
ਵਿਰੋਧੀ ਧਿਰਾਂ ਨੇ ਦੋਸ਼ ਲਗਾਇਆ ਕਿ ਸੁਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਆਪਣੇ ਦਫ਼ਤਰ ਵਿੱਚ ਹੀ ਨਹੀਂ ਗਏ। ਇਹ ਮੁੱਦਾ ਚੋਣਾਂ ਦੌਰਾਨ ਵੀ ਚਰਚਾ ਦੇ ਵਿੱਚ ਰਿਹਾ, ਪਰ ਕਿਸੇ ਵੀ ਸੀਨੀਅਰ ਕਾਂਗਰਸੀ ਆਗੂ ਨੇ ਇਸ ਦਾ ਕੋਈ ਜਵਾਬ ਨਹੀਂ ਦਿੱਤਾ। ਕਾਂਗਰਸ ਨੇ ਬਹੁਤ ਦੇਰ ਨਾਲ ਟਿਕਟ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਉਹ ਚੋਣ ਪ੍ਰਚਾਰ ਵਿੱਚ ਉਨੀ ਚੁਸਤੀ ਨਹੀਂ ਦਿਖਾ ਸਕੀ। ਲੋਕ ਸਭਾ ਚੋਣਾਂ ਵਿੱਚ ਦਿਖਾਈ ਗਈ ਸਭ ਤੋਂ ਘੱਟ ਚੁਸਤੀ ਜਿਹੜੀ ਆ ਉਹ ਇਸ ਵਿੱਚ ਦੇਖਣ ਨੂੰ ਮਿਲੀ ਹੈ। ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਜਿੰਨੀ ਦਲੇਰੀ ਦੇ ਨਾਲ ਕਾਂਗਰਸ ਲੜਦੀ ਨਜ਼ਰ ਆਈ, ਉਸ ਇਸ ਵੇਲੇ ਨਾ ਆਈ। ਸਭ ਤੋਂ ਅਹਿਮ ਗੱਲ ਇਹ ਸੀ ਕਿ ਜਲੰਧਰ ਦੇ ਨਵੇਂ ਬਣੇ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ, ਲੁਧਿਆਣੇ ਦੇ ਸੰਸਦ ਮੈਂਬਰ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਬਾਜਵਾ ਰਲ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਮਲਾਵਰ ਮੁਹਿੰਮ ਦਾ ਟਾਕਰਾ ਨਹੀਂ ਕਰ ਸਕੇ। ਇਹੀ ਕਾਰਨ ਹੈ ਕਿ ਜਲੰਧਰ ਪੱਛਮੀ ਦੀ ਜਿਮਨੀ ਚੋਣ ਜਿਹੜੀ ਹੈ ਕਾਂਗਰਸ ਇਸ ਪ੍ਰਕਾਰ ਹਾਰੀ ਹੈ। ਕਾਂਗਰਸ ਦੇ ਹਾਰਨ ਦੇ ਕਈ ਹੋਰ ਕਾਰਨ ਵੀ ਹੋ ਸਕਦੇ ਹੈ, ਪਰ ਜਿਹੜਾ ਕਾਂਗਰਸ ਦੇ ਅੰਦਰੂਨੀ ਕਲੇਸ਼ ਨੇ ਇਸ ਦੇ ਵਿੱਚ ਜਿਹੜਾ ਬਲਦੀ 'ਚ ਤੇਲ ਪਾਉਣ ਦਾ ਕੰਮ ਕੀਤਾ ਹੈ। ਆਪਸ 'ਚ ਤਾਲਮੇਲ ਨਾ ਹੋਣਾ, ਵੱਡੇ ਆਗੂਆਂ ਦਾ ਆਪਸ 'ਚ ਨਾ ਰਲ ਕੇ ਚੱਲਣਾ, ਇਹੀ ਇੱਕ ਕਾਰਨ ਹੈ ਕਿ ਕਾਂਗਰਸ ਅੱਜ ਜਿਹੜੀ ਹੈ ਉਹ ਪਹਿਲੇ ਨੰਬਰ ਤੋਂ ਤੀਜੇ ਨੰਬਰ ਤੇ ਖਿਸਕ ਗਈ ਹੈ। ਚੰਨੀ ਨੂੰ ਕਿਸ ਤਰ੍ਹਾਂ ਠਿੱਬੀ ਲਾਉਣ ਦੀ ਗੱਲ ਕੀਤੀ ਗਈ ਹੈ, ਉਹ ਵੀ ਤੁਹਾਡੇ ਸਾਹਮਣੇ ਆ ਜਾਣੀ ਹੈ ਹੋਰ ਥੋੜ੍ਹੇ ਥੋੜ੍ਹੇ ਦਿਨਾਂ ਦੇ ਵਿੱਚ ਕਿ ਕਿਹੜੇ ਆਗੂਆਂ ਨੇ ਇਹਦੇ 'ਚ ਭੂਮਿਕਾ ਨਿਭਾਈ ਹੈ। ਦਰਅਸਲ ਜਲੰਧਰ ਪੱਛਮੀ ਦੀ ਸਾਰੀ ਦੀ ਸਾਰੀ ਜਿਮਨੀ ਚੋਣ ਚੰਨੀ ਬਨਾਮ ਭਗਵੰਤ ਮਾਨ ਸੀ। ਚੰਨੀ ਨੂੰ ਹਰਾਉਣ ਦੇ ਲਈ ਕਈ ਕਾਂਗਰਸੀ ਅੰਦਰ ਖਾਤੇ ਖੇਡਦੇ ਹੋਏ ਨਜ਼ਰ ਆਏ, ਤਾਂ ਹੀ ਤਾਂ ਕਈ ਵੱਡੇ ਆਗੂ ਜਿਹੜੇ ਆ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਜਾਂਦੇ ਹੋਏ ਤੁਹਾਨੂੰ ਵਿਖਾਈ ਦਿੱਤੇ। ਇਹੀ ਕਾਰਨ ਹੈ ਕਿ ਕਾਂਗਰਸ ਦਾ ਅੰਦਰੂਨੀ ਕਲੇਸ਼ ਜਲੰਧਰ ਦੀ ਪੱਛਮੀ ਜਿਮਨੀ ਚੋਣ ਦੇ ਵਿੱਚ ਜਿਹੜਾ ਉਹ ਕਾਂਗਰਸ ਨੂੰ ਲੈ ਡੁੱਬਿਆ।